ਪਿਛਲੇ ਕਈ ਦਿਨਾਂ ਤੋਂ ਅੰਮ੍ਰਿਤਸਰ ਦੇ ਬੱਸ ਸਟੈਂਡ ਤੇ ਲਗਾਤਾਰ ਲੱਗ ਰਹੇ ਨੇ ਵੱਡੇ ਜਾਮ। ਆਖਰਕਾਰ ਕਾਰਨ ਕੀ ਆ, ਕਿਉਂ ਲਗਾਤਾਰ ਵੱਡੇ ਜਾਮ ਲੱਗ ਰਹੇ ਨੇ? ਤਾਂ ਅੱਜ ਅਸੀਂ ਤੁਹਾਨੂੰ ਇੱਕ ਤਸਵੀਰ ਸਾਂਝੀ ਕਰਾਂਗੇ। ਤਾਂ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਬੱਸ ਸਟੈਂਡ ਤੇ ਖੜੇ ਹਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਬੱਸ ਸਟੈਂਡ ਤੇ ਪਹੁੰਚਦੇ ਨੇ, ਤਾਂ ਉਸ ਤੋਂ ਪਹਿਲਾਂ ਉਹ ਆਟੋ ਦੇ ਵਿੱਚ ਸਫ਼ਰ ਕਰਕੇ ਜਿਸ ਜਗ੍ਹਾ ਦੇ ਉੱਪਰ ਪਹੁੰਚਦੇ ਨੇ ਤਾਂ ਉਹ ਗਲਤ ਰਾਸਤੇ ਦੇ ਰਾਹੀਂ ਜਾਂਦੇ ਨੇ, ਜਿਸ ਕਰਕੇ ਵੱਡਾ ਜਾਮ ਜਿਹੜਾ ਉਹ ਲੱਗਦਾ ਪਿਆ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਵੀ ਸਾਂਝੀ ਕਰਦੇ ਪਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਬੱਸ ਸਟੈਂਡ ਨੂੰ ਆਉਣ ਵਾਲੀ ਸੜਕ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆਟੋਆਂ ਦੇ ਵਿੱਚ ਆਉਂਦੇ ਨੇ ਤਾਂ ਉਹ ਇਸ ਜਗ੍ਹਾ ਦੇ ਉੱਪਰ ਆਟੋ ਦੇ ਰਾਹੀਂ ਉਤਰਦੇ ਨੇ, ਤਾਂ ਉਸ ਤੋਂ ਬਾਹਰ ਸਾਹਮਣੇ ਜਿਹੜੀ ਲਾਈਨ ਬਣੀ ਹੋਈ ਹੈ ਤਾਂ ਉਸ ਰਾਸਤੇ ਦੇ ਰਾਹੀਂ ਜਾਂਦੇ ਨੇ, ਤਾਂ ਜਿਸ ਕਾਰਨ ਲੋਕਾਂ ਨੂੰ ਇਸ ਰਾਸਤੇ ਦੇ ਵਿੱਚ ਰੁਕਣਾ ਪੈਂਦਾ ਹੈ, ਤਾਂ ਦੂਸਰੀ ਲਾਈਨ ਵੀ ਜਿਹੜੀ ਆ ਉਹ ਬੰਦ ਹੋ ਜਾਂਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੜਕਾਂ ਦੇ ਉੱਪਰ ਜਿਹੜੇ ਆਟੋ ਜਾਮ ਦਿਖਾਈ ਦੇ ਰਹੇ ਨੇ, ਆਟੋ ਦੇ ਵਿੱਚ ਕੋਈ ਵੀ ਬੰਦਾ ਦਿਖਾਈ ਨਹੀਂ ਦੇ ਰਿਹਾ। ਤਾਂ ਜਿਹੜੇ ਪਿਛਲੇ ਪਾਸੇ ਆਟੋ ਆ ਰਹੇ ਨੇ ਜਾਂ ਫਿਰ ਬੱਸਾਂ ਆ ਰਹੀਆਂ ਨੇ, ਤਾਂ ਉਹਨਾਂ ਦੇ ਵਿੱਚ ਲੋਕ ਜਿਹੜੇ ਵੱਡੀ ਗਿਣਤੀ ਦੇ ਵਿੱਚ ਉਤਰਦੇ ਨੇ ਤਾਂ ਉਹ ਇਸ ਰਾਸਤੇ ਦੇ ਸੜਕ ਦੇ ਵਿਚਕਾਰ ਹੀ ਉਤਰ ਜਾਂਦੇ ਨੇ, ਜਿਸ ਤੋਂ ਬਾਅਦ ਉਹ ਇਸ ਰਾਸਤੇ ਤੋਂ ਕ੍ਰੋਸ ਹੋ ਕੇ ਡਿਵਾਈਡਰ ਦੇ ਰਾਹੀਂ ਦੂਸਰੇ ਰਾਸਤੇ ਦੇ ਰਾਹੀਂ ਜਾਂਦੇ ਨੇ, ਜਿਸ ਕਰਕੇ ਲੋਕਾਂ ਨੂੰ ਰਾਸਤੇ ਦੇ ਵਿੱਚ ਬ੍ਰੇਕਾਂ ਜਿਹੜੀਆਂ ਨੇ ਉਹ ਲਾਉਣੀਆਂ ਪੈਂਦੀਆਂ ਨੇ। ਤੁਸੀਂ ਵੇਖ ਸਕਦੇ ਹੋ, ਭਾਵੇਂ ਟੈਕਸੀ ਹੋਵੇ, ਭਾਵੇਂ ਬੱਸ ਹੋਵੇ, ਭਾਵੇਂ ਆਟੋ ਹੋਵੇ, ਤਾਂ ਉਹ ਇਸ ਰਾਸਤੇ ਦੇ ਰਾਹੀਂ ਉਤਰ ਕੇ ਦੂਸਰੇ ਰਾਸਤੇ ਦੇ ਰਾਹੀਂ ਜਾਂਦੇ ਨੇ। ਤਾਂ ਜੇਕਰ ਅਸੀਂ ਗੱਲ ਕਰੀਏ, ਪੁਰਾਣੇ ਸਮੇਂ ਦੇ ਵਿੱਚ ਕਈ ਐਕਸੀਡੈਂਟ ਵੀ ਇਸ ਰਾਸਤੇ ਦੇ ਵਿੱਚ ਹੋਏ ਨੇ, ਤਾਂ ਕਾਰਨ ਇਹੀ ਬਣਦਾ ਕਿ ਲੋਕ ਜਿਹੜੇ ਨੇ ਉਹ ਗਲਤ ਸੜਕ ਕ੍ਰੋਸ ਕਰਦੇ ਨੇ, ਜਿਸ ਕਰਕੇ ਲਗਾਤਾਰ ਐਕਸੀਡੈਂਟ ਹੁੰਦੇ ਨੇ। ਤੁਸੀਂ ਵੇਖ ਸਕਦੇ ਹੋ ਕਿ ਬੱਸ ਵਾਲੇ ਦੇ ਵੱਲੋਂ ਬ੍ਰੇਕ ਲਗਾ ਦਿੱਤੀ ਗਈ ਹੈ, ਤਾਂ ਬੱਸ ਦੇ ਵਿੱਚੋਂ ਜਿਹੜੀਆਂ ਸਵਾਰੀਆਂ ਉਤਰਦੀਆਂ ਪਈਆਂ ਨੇ ਤਾਂ ਉਹ ਸੜਕ ਦੇ ਰਾਹੀਂ ਦੂਸਰੀ ਸੜਕ ਤੇ ਜਦੋਂ ਜਾਂਦੀਆਂ ਨੇ ਤਾਂ ਉਸ ਕਰਕੇ ਲਗਾਤਾਰ ਜਾਮ ਲੱਗ ਜਾਂਦਾ। ਤੁਸੀਂ ਵੇਖ ਸਕਦੇ ਹੋ ਕਿ ਇੱਕ ਬੱਸ ਵਾਲੇ ਦੇ ਵੱਲੋਂ ਰਾਸਤੇ ਦੇ ਵਿੱਚ ਬੱਸ ਨੂੰ ਰੋਕ ਲਿਆ ਗਿਆ, ਤਾਂ ਦੂਸਰੀ ਬੱਸ ਉਸ ਦੇ ਮਗਰ ਲਗਾਤਾਰ ਹਾਰਨ ਜਿਹੜਾ ਉਹ ਮਾਰਦੀ ਦਿਖਾਈ ਦੇ ਰਹੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਰਾਸਤੇ ਦੇ ਰਾਹੀਂ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਰਾਸਤੇ ਦੇ ਰਾਹੀਂ ਜਾਂਦੇ ਨੇ, ਤਾਂ ਉਹ ਇਸ ਰਾਸਤੇ ਤੋਂ ਹੀ ਜਿਹੜਾ ਦੂਸਰੀ ਸਾਈਡ ਤੇ ਕ੍ਰੋਸ ਹੁੰਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਸਮਾਂ ਹੋ ਚੁੱਕਾ ਬੱਸ ਨੂੰ ਰਾਸਤੇ ਵਿੱਚ ਖੜਿਆਂ, ਤਾਂ ਇਸ ਰਾਸਤੇ ਦੇ ਰਾਹੀਂ ਲੋਕ ਜਿਹੜੇ ਨੇ ਉਹ ਡਿਵਾਈਡਰ ਦੇ ਰਾਹੀਂ ਦੂਸਰੀ ਸੜਕ ਤੇ ਜਾਣਗੇ, ਤਾਂ ਉਸ ਤੋਂ ਬਾਅਦ ਉਹ ਪਾਰ ਕਰਕੇ ਦੂਸਰੀ ਸੜਕ ਦੇ ਰਾਹੀਂ ਜਾਣਗੇ। ਤਾਂ ਕਈ ਆਟੋ ਰਾਸਤੇ ਦੇ ਵਿੱਚ ਖਿਲਾਰ ਲੈਂਦੇ ਨੇ। ਤਾਂ ਇਸ ਰਾਸਤੇ ਨੂੰ ਪਹਿਲਾਂ ਵੀ ਕਈ ਵਾਰ ਪ੍ਰਸ਼ਾਸਨ ਦੇ ਵੱਲੋਂ ਬੰਦ ਕਰ ਦਿੱਤਾ ਗਿਆ, ਪਰ ਲੋਕ ਕਿਤੇ ਨਾ ਕਿਤੇ ਫੇਰ ਦੁਬਾਰਾ ਤੋਂ ਜਿਹੜਾ ਰਾਸਤਾ ਉਹ ਬਣਾ ਲੈਂਦੇ ਨੇ, ਜਿਸ ਕਰਕੇ ਲਗਾਤਾਰ ਘਟਨਾਵਾਂ ਹੋ ਰਹੀਆਂ ਨੇ, ਐਕਸੀਡੈਂਟ ਹੋ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਸੜਕ ਤੇ ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਸਵੇਰ ਤੋਂ ਲੈ ਕੇ ਰਾਤ ਤੱਕ ਜਾਂਦੇ ਨੇ, ਤਾਂ ਉਸ ਰਾਸਤੇ ਦੇ ਵਿੱਚ ਲਗਾਤਾਰ ਟ੍ਰੈਫਿਕ ਇਸੇ ਕਾਰਨ ਹੀ ਜਾਮ ਹੁੰਦਾ, ਕਿਉਂਕਿ ਜਿਹੜੇ ਆਟੋ ਵਾਲੇ ਨੇ ਉਹ ਬ੍ਰੇਕਾਂ ਰਾਸਤੇ ਦੇ ਵਿੱਚ ਲਗਾ ਦਿੰਦੇ ਨੇ, ਬੱਸਾਂ ਵਾਲੇ ਜਿਹੜੀਆਂ ਬ੍ਰੇਕਾਂ ਨੇ ਉਹ ਰਾਸਤੇ ਦੇ ਵਿੱਚ ਲਗਾ ਦਿੰਦੇ ਨੇ, ਜਿਸ ਕਰਕੇ ਆਮ ਜਨਤਾ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ। ਤਾਂ ਰਾਸਤੇ ਦੇ ਵਿੱਚ ਕਾਫੀ ਸਮਾਂ ਵੀ ਜਿਹੜਾ ਉਹਨਾਂ ਨੂੰ ਲੱਗ ਜਾਂਦਾ, ਜਿਸ ਦੀ ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਬੱਸ ਸਟੈਂਡ ਤੇ ਬਣੇ ਹੋਏ ਨੇ, ਤਾਂ ਇਸੇ ਕਾਰਨ ਹੀ ਬਣੇ ਹੋਏ ਨੇ। ਤੁਸੀਂ ਵੇਖ ਸਕਦੇ ਹੋ ਕਿ ਬੱਸਾਂ ਵਾਲਿਆਂ ਦੇ ਵੱਲੋਂ ਲਗਾਤਾਰ ਜਿਹੜੇ ਪ੍ਰੈਸ਼ਰ ਹਾਰਨ ਨੇ ਉਹ ਲਗਾਏ ਗਏ ਨੇ। ਤਾਂ ਪ੍ਰਸ਼ਾਸਨ ਦੇ ਵੱਲੋਂ ਕਈ ਵਾਰ ਇਹਨਾਂ ਨੂੰ ਕਿਹਾ ਗਿਆ ਕਿ ਜਿਹੜੇ ਪ੍ਰੈਸ਼ਰ ਹਾਰਨ ਆ ਉਹ ਬੱਸ ਸਟੈਂਡ ਤੇ ਇੰਨੀ ਵਾਰ ਨਾ ਮਾਰੇ ਜਾਣ, ਪਰ ਇਹ ਲਗਾਤਾਰ ਆਪਣੀ ਬੱਸ ਨੂੰ ਕੱਢਣ ਦੇ ਲਈ ਜਿਹੜਾ ਪ੍ਰੈਸ਼ਰ ਹਾਰਨ ਦਾ ਇਸਤੇਮਾਲ ਕਰਦੇ ਨੇ। ਤੁਸੀਂ ਵੇਖ ਸਕਦੇ ਹੋ ਕਿ ਅਗਲੇ ਪਾਸੇ ਰਾਸਤਾ ਜਿਹੜਾ ਉਹ ਬਿਲਕੁਲ ਸਾਫ਼ ਆ, ਪਰ ਬੱਸ ਲੱਗਣ ਦੇ ਕਾਰਨ ਜਿਹੜਾ ਲਗਾਤਾਰ ਜਾਮ ਆ ਉਹ ਲੱਗ ਚੁੱਕਾ, ਜਿਸ ਦੀ ਪੂਰੀ ਲਾਈਵ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਆ। ਤਾਂ ਹੁਣ ਅਸੀਂ ਬੱਸ ਸਟੈਂਡ ਦੇ ਬਿਲਕੁਲ ਬਾਹਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਇਸ ਰਾਸਤੇ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਬਣਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਆਟੋ ਵਾਲਿਆਂ ਦੇ ਵੱਲੋਂ ਜਿਹੜੀਆਂ ਬ੍ਰੇਕਾਂ ਨੇ ਉਹ ਰਾਸਤੇ ਦੇ ਵਿੱਚ ਲਗਾ ਦਿੱਤੀਆਂ ਜਾਂਦੀਆਂ ਨੇ। ਤਾਂ ਜਿਹੜੇ ਵੱਡੀ ਗਿਣਤੀ ਦੇ ਵਿੱਚ ਲੋਕ ਦੂਸਰੀ ਸਾਈਡ ਤੋਂ ਉਤਰਦੇ ਨੇ, ਤਾਂ ਉਹਨਾਂ ਦੇ ਵੱਲੋਂ ਲਗਾਤਾਰ ਇਸ ਰਾਸਤੇ ਦਾ ਇਸਤੇਮਾਲ ਜਿਹੜਾ ਪੈਦਲ ਕੀਤਾ ਜਾਂਦਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜਾ ਰਾਸਤਾ ਵਿੱਚ ਘਰੋਂ ਡਿਵਾਈਡਰ ਦੇ ਰਾਹੀਂ ਖੋਲ੍ਹਿਆ ਗਿਆ, ਤਾਂ ਉਸ ਰਾਸਤੇ ਦੇ ਰਾਹੀਂ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਰਾਸਤੇ ਨੂੰ ਆਉਂਦੇ ਨੇ। ਤਾਂ ਉੱਥੇ ਹੀ ਅਸੀਂ ਗੱਲ ਕਰੀਏ, ਤੁਸੀਂ ਵੇਖ ਸਕਦੇ ਹੋ ਕਿ ਟ੍ਰੈਫਿਕ ਦੇ ਜਿਹੜੇ ਮੁਲਾਜ਼ਮ ਨੇ ਉਹ ਲਗਾਤਾਰ ਬੱਸ ਸਟੈਂਡ ਤੇ ਆਪਣੀ ਡਿਊਟੀ ਨਿਭਾ ਰਹੇ ਨੇ। ਉਹਨਾਂ ਦੇ ਵੱਲੋਂ ਪੂਰਾ ਜਿਹੜਾ ਰਾਸਤਾ ਵਾ ਉਹ ਕਲੀਅਰ ਕਰਵਾਇਆ ਜਾਂਦਾ, ਤਾਂ ਜੋ ਇਸ ਰਾਸਤੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਟ੍ਰੈਫਿਕ ਜਿਹੜਾ ਉਹ ਜਾਮ ਨਾ ਹੋ ਸਕੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਿਛਲੇ ਪਾਸੇ ਲੱਗ ਰਿਹਾ ਕਿ ਐਕਸੀਡੈਂਟ ਹੋਇਆ ਗੱਡੀ ਦੇ ਵਿੱਚ, ਗੱਡੀ ਜਿਹੜੀ ਆ ਉਹ ਮਾਰ ਦਿੱਤੀ ਗਈ ਆ। ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਉਹ ਲਗਾਤਾਰ ਬੱਸ ਸਟੈਂਡ ਤੇ ਦਿਖਾਈ ਦੇ ਰਹੇ ਨੇ। ਉਹਨਾਂ ਦੇ ਵੱਲੋਂ ਜਿਹੜੀ ਗੱਡੀ ਆ ਉਹ ਹਿੱਟ ਹੋ ਚੁੱਕੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਰਾਸਤਾ ਜਿਹੜਾ ਪੂਰਾ ਬੰਦ ਹੋ ਚੁੱਕਾ, ਜਿਸ ਨੂੰ ਲੈ ਕੇ ਲਗਾਤਾਰ ਪੰਜਾਬ ਪੁਲਿਸ ਦੇ ਮੁਲਾਜ਼ਮ ਸੜਕਾਂ ਦੇ ਉੱਪਰ ਦਿਖਾਈ ਦੇ ਰਹੇ ਨੇ। ਉਹਨਾਂ ਦੇ ਵੱਲੋਂ ਪੂਰੀ ਜਿਹੜੀ ਤਸਵੀਰ ਆ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਪਏ ਹਾਂ, ਕਿਸ ਤਰ੍ਹਾਂ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਡਿਊਟੀ ਆ ਉਹ ਨਿਭਾਈ ਜਾ ਰਹੀ ਆ। ਤਾਂ ਇੱਕ ਪਾਸੇ ਪੁਲਿਸ ਦੇ ਜਗਾੜੂ ਡਿਵਾਈਡਰ ਵੀ ਦਿਖਾਈ ਦੇ ਰਹੇ ਨੇ, ਕਿਉਂਕਿ BRTS ਦੀ ਲਾਈਨ ਦੇ ਵਿੱਚ BRTS ਦੀ ਬੱਸ ਨਾ ਚੱਲਣ ਕਾਰਨ ਜਿਹੜਾ ਉਹ ਰਾਸਤਾ ਬਿਲਕੁਲ ਫ੍ਰੀ ਪਿਆ ਸੀ, ਤਾਂ ਉਹ ਰਾਸਤਾ ਪਿਛਲੇ ਦਿਨੀ ਹੀ ਪ੍ਰਸ਼ਾਸਨ ਦੇ ਵੱਲੋਂ ਖੋਲ੍ਹਿਆ ਗਿਆ। ਤਾਂ ਉਸ ਰਾਸਤੇ ਦੇ ਵਿੱਚ ਵੀ ਆਟੋ ਹੀ ਆਟੋ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਲਗਾਤਾਰ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਆਪਣੀ ਡਿਊਟੀ ਆ ਉਹ ਨਿਭਾਈ ਜਾਂਦੀ ਹੈ। ਤਾਂ ਅਸੀਂ ਗੱਲਬਾਤ ਵੀ ਕਰਾਂਗੇ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜੀ, ਇੱਥੇ ਕਿਉਂ ਟ੍ਰੈਫਿਕ ਜਾਮ ਹੋ ਰਿਹਾ ਜੀ? ਇੱਕ ਲਾਈਨ ਵੀ ਖੁੱਲੀ ਦਿਖਾਈ ਦੇ ਰਹੀ ਹੈ।
ਉਹ ਸਰ, ਰਸਤਾ ਜਿਹੜਾ ਵਿੱਚੋਂ ਨਾ ਬੱਸਾਂ ਫਿਰ ਸਵਾਰੀਆਂ ਉਤਾਰਦੀਆਂ, ਪਠਾਨਕੋਟ ਤੋਂ ਆ ਕੇ, ਜੰਮੂ ਤੋਂ ਆ ਕੇ ਬੱਸਾਂ ਸਵਾਰੀਆਂ ਉਤਾਰਦੀਆਂ। ਉਹ ਜਿਹੜਾ ਰਸਤਾ ਵਾ ਉਹ ਬੰਦ ਕੀਤਾ ਜਾਵੇ ਤਾਂ ਟ੍ਰੈਫਿਕ ਦੀ ਕਾਫੀ ਸਮੱਸਿਆ ਹੱਲ ਹੋ ਸਕਦੀ ਆ। ਉਹਦੇ ਕਾਰਨ ਐਕਸੀਡੈਂਟ ਦਾ ਕਾਰਨ ਵੀ ਕਾਫੀ ਬਣਦਾ ਜੀ। ਉਹਦੇ ਕਾਰਨ ਜਿਹੜਾ ਜਾਮ ਆ ਉਹ ਵੀ ਲੱਗ ਜਾਂਦਾ ਕਾਫੀ।
ਪਹਿਲਾਂ ਵੀ ਤੁਹਾਡੇ ਵੱਲੋਂ ਇੱਕ ਡਿਵਾਈਡਰ ਦਾ ਰਾਸਤਾ ਬੰਦ ਕਰਵਾਇਆ ਗਿਆ ਸੀ, ਉਦੋਂ ਵੀ ਬੜਾ ਜਾਮ ਲੱਗਦਾ ਸੀ।
ਉਹ ਪੁਰਾਣਾ ਰਸਤਾ ਬੰਦ ਕੀਤਾ ਗਿਆ ਸੀ ਜੀ।
ਹਾਂਜੀ।
ਜੇਕਰ ਇਹ ਵੀ ਰਸਤਾ ਬੰਦ ਕੀਤਾ ਜਾਵੇ ਤਾਂ ਇਹਦੇ ਨਾਲ ਕਾਫੀ ਮਸਲਾ ਹੱਲ ਹੋ ਸਕਦਾ। ਇੱਕ ਛੋਟਾ ਗੇਟ ਜਿਹੜਾ ਵਾ, ਜੇਕਰ ਤੇ ਪੱਕਾ ਹੀ 20 ਦਿਨਾਂ ਵਾਸਤੇ ਬੰਦ ਕੀਤਾ ਜਾਵੇ, 20 ਦਿਨਾਂ ਵਾਸਤੇ ਇਹਦਾ ਟੈਂਪਰੇਰੀ ਰਿਜ਼ਲਟ ਮਿਲ ਜਾਏਗਾ ਵੀ ਕਿੰਨਾ ਕੁ ਜਾਮ ਲੱਗਦਾ ਜਾਂ ਕਿੰਨਾ ਕੁ ਨਹੀਂ ਲੱਗਦਾ।
ਛੋਟਾ ਜਿਹੜਾ ਗੇਟ ਬੰਦ ਕਰਨ ਦੀ ਗੱਲ ਕਹੀ ਗਈ ਆ, ਆਖਰਕਾਰ ਉੱਥੇ ਕਿੰਨਾ ਕੁ ਜਾਮ ਲੱਗਦਾ ਜੀ?
ਉਹਦੇ ਨਾਲ ਜਿੰਨਾ ਆਟੋ ਸਾਰਾ ਸ਼ਹਿਰ ਦਾ ਜੀ, ਜਿੰਨਾ ਸਾਰਾ ਸ਼ਹਿਰ ਦਾ ਆਟੋ ਬੱਸ ਸਟੈਂਡ ਤੇ ਆ ਕੇ ਸਵਾਰੀ ਚੁੱਕਦਾ ਜੀ, ਉਹਦੀ ਸਵਾਰੀ ਇੱਧਰ ਦੀ ਬਾਹਰ ਆਉਂਦੀ ਹੈ ਜੀ, ਉਹਦੇ ਕਾਰਨ।
ਤਾਂ ਕਿੰਨਾ ਕੁ ਬੱਸ ਸਟੈਂਡ ਤੇ ਆਟੋ ਜਿਹੜਾ ਦਿਨ ਦੇ ਵਿੱਚ ਤੁਸੀਂ ਦੇਖਦੇ ਹੋ ਜੀ ਇੱਥੇ?
ਘੱਟੋ ਘੱਟ 1.5-2 ਲੱਖ ਤੋਂ ਪਲੱਸ ਹੀ ਜਾਂਦਾ ਹੋਊਗਾ ਜੀ। ਹਾਂਜੀ, ਸਾਰੀ ਦਿਹਾੜੀ।
ਤਾਂ ਕਿੰਨੇ ਕੁ ਚੈਲੰਜ ਸਮਝਦੇ ਹੋ ਟ੍ਰੈਫਿਕ ਪੁਲਿਸ ਦੇ ਲਈ, ਕਿਉਂਕਿ ਬਹੁਤ ਮਿਹਨਤ ਕਰਨੀ ਪੈਂਦੀ ਹੈ ਦਿਨ ਤੋਂ ਲੈ ਕੇ ਰਾਤ ਤੱਕ?
ਕਾਫੀ ਚੈਲੰਜ ਸਰ ਜੀ, ਮਿੱਟੀ ਘੱਟਾ ਫੱਕ ਫੱਕ ਕੇ ਗਲਾ ਬੈਠ ਜਾਂਦਾ ਜੀ। ਇਹ ਵੇਲੇ ਤੇ ਕਾਫੀ ਚੈਲੰਜ ਮੁਸੀਬਤ। ਚਲੋ ਕੋਈ ਨਹੀਂ, ਡਿਊਟੀ ਕਰਨੀ ਹੈ ਜੀ, ਵਧੀਆ ਸੋਹਣੀ ਕਰੀ।
ਆਟੋ ਵਾਲੇ ਕਿਸੇ ਵੇਲੇ ਤੁਹਾਡੀ ਗੱਲ ਵੀ ਨਹੀਂ ਮੰਨਦੇ, ਸੜਕਾਂ ਦੇ ਵਿੱਚ ਆਟੋ ਜਾਮ ਕਰ ਦਿੰਦੇ ਨੇ।
ਚਲੋ ਜੀ, ਨਹੀਂ ਮੰਨਦੇ ਵਿਚਾਰੇ, ਕਿਸ਼ਤਾਂ ਦੇ ਆਟੋ ਆਟੋ ਲਏ ਆ ਜੀ, ਉਹ ਕਿਸੇ ਵੇਲੇ ਵਿਚਾਰੇ ਵੀ ਘਰੋਂ ਤੰਗ ਪਰੇਸ਼ਾਨ ਆਉਂਦੇ ਆ, ਤੇ ਚਲੋ ਕੋਈ ਨਹੀਂ, ਕਿਸੇ ਵੇਲੇ ਗੁੱਸਾ ਗਿਲਾ ਕਰਨਾ, ਕਵਰ ਕਰਨਾ, ਕਰ ਲਈਦਾ ਜੀ।
ਹਾਂਜੀ। ਸਰ, ਕੋਈ ਚਲਾਨ ਵੀ ਕੱਟੇ ਜਾਂਦੇ? ਬਿਨਾਂ ਲਾਇਸੈਂਸ ਤੋਂ ਲਗਾਤਾਰ ਆਟੋ ਚੱਲਦੇ ਪਏ ਨੇ।
ਆਟੋ ਜਿਹੜੇ ਬਿਨਾਂ ਲਾਇਸੈਂਸ ਤੋਂ ਚੱਲਦੇ ਆ ਜੀ ਜਾਂ ਰੋਂਗ ਪਾਰਕਿੰਗ ਕਰਦੇ ਆ, ਉਹਨਾਂ ਦੇ ਚਲਾਨ ਵੀ ਕੱਟੇ ਜਾਂਦੇ ਜੀ।
ਤਾਂ ਕਿੰਨੇ ਕੁ ਚਲਾਨ ਜਿਹੜੇ ਹੁਣ ਤੱਕ ਤੁਸੀਂ ਇਸ ਜਗ੍ਹਾ ਦੇ ਉੱਪਰ ਕੱਟ ਚੁੱਕੇ ਹੋ ਜੀ?
ਹੁਣ ਤੱਕ 6 ਚਲਾਨ ਸਿੱਧੇ ਕਰ ਦਿੱਤੇ ਜੀ।
ਅੱਛਾ ਜੀ।
ਹਾਂਜੀ, ਹੁਣ ਸ਼ਾਮ ਦਾ ਚਲਾਨ 15-20 ਚਲਾਨ ਹੋਣਗੇ ਜੀ।
ਤਾਂ ਸਰ, ਆਖਰਕਾਰ ਜਿਹੜੇ ਨੌਜਵਾਨ ਇਸ ਤਰ੍ਹਾਂ ਦੇ ਆਟੋ ਚਲਾ ਰਹੇ ਨੇ, ਉਹਨਾਂ ਨੂੰ ਤੁਸੀਂ ਕੁਝ ਸਮਝਾਉਂਦੇ ਵੀ ਹੋ ਬਾਅਦ ਵਿੱਚ?
ਸਮਝਾਈਦਾ ਜੀ, ਗੱਡੀ ਸਾਈਡ ਤੇ ਲਾਓ, ਸਾਈਡ ਤੇ ਲਾ ਕੇ ਗੱਡੀ ਸਵਾਰੀ ਤੁਸੀਂ ਚੱਕੋ, ਰਸਤੇ ਵਿੱਚ ਜਾਮ ਨਾ ਲਾਓ ਜੀ।
ਤਾਂ ਕਿੰਨੇ ਰੁਪਏ ਦੇ ਕਿਰਾਏ ਤੇ ਲੈ ਕੇ ਆਉਂਦੇ, ਕਦੀ ਪੁੱਛਿਆ ਜੀ ਤੁਸੀਂ ਉਹਨਾਂ ਨੂੰ?
ਨਹੀਂ, ਅਸੀਂ ਨਹੀਂ ਪੁੱਛਿਆ ਕਦੇ ਜੀ ਕੀ ਕਿਰਾਇਆ।
ਲੱਗਦਾ ਨਹੀਂ ਕਿ ਸ਼ਹਿਰ ਦੇ ਵਿੱਚ ਲਗਾਤਾਰ ਕਿਰਾਏ ਵਾਲੇ ਆਟੋ ਵੱਧਦੇ ਜਾ ਰਹੇ ਨੇ?
ਬਹੁਤ ਆਟੋ ਸ਼ਹਿਰ ਚ ਕਿਰਾਏ ਦਾ ਹੋ ਗਿਆ, 400-500 ਰੁਪਏ ਕਿਰਾਇਆ ਚੱਲਣ ਦੇ ਇੱਕ ਆਟੋ ਦਾ ਜੀ ਇਸ ਟਾਈਮ ਤੇ।
ਹਾਂਜੀ।
ਤੇ ਉਹਦੇ ਨਾਲ ਕਾਫੀ ਜਿਹੜੇ ਆ ਬੇਰੁਜ਼ਗਾਰ ਲੋਕ ਆ ਵਿਚਾਰੇ, ਉਹ ਆਟੋ ਪਾਈ ਜਾਂਦੇ ਆ, ਤੁਰੇ ਆਉਂਦੇ ਆ।
ਤਾਂ ਸਰ, ਲੱਗਦਾ ਕਿ ਜਿਹੜਾ ਡਿਵਾਈਡਰ ਦਾ ਰਸਤਾ ਬੰਦ ਹੋਣਾ ਚਾਹੀਦਾ? ਗਲਤ ਰਾਸਤੇ ਦੇ ਵਿੱਚ ਦੋਵੇਂ ਸੜਕਾਂ ਜਿਹੜੀਆਂ ਬਲੌਕ ਹੋ ਜਾਂਦੀਆਂ ਨੇ, ਬੱਸ ਵਾਲੇ ਵੀ ਉਸ ਜਗ੍ਹਾ ਤੇ ਸਵਾਰੀਆਂ ਉਤਾਰ ਰਹੇ ਨੇ, ਆਟੋ ਵਾਲੇ ਵੀ ਉਸ ਜਗ੍ਹਾ ਤੇ।
ਉਹਦੇ ਕਾਰਨ ਜੇਕਰ ਰਸਤਾ ਬੰਦ ਹੋ ਜੇ ਤੇ ਉਹ ਕਾਫੀ ਜਾਮ ਜਿਹੜਾ ਵਾ ਰਾਹਤ ਮਿਲ ਸਕਦੀ ਹੈ ਜੀ ਪਬਲਿਕ ਨੂੰ, ਆਮ ਜਨਤਾ ਨੂੰ। ਉਹਦੇ ਕਾਰਨ ਜਿਹੜਾ ਟ੍ਰੈਫਿਕ ਦਾ ਜਾਮ ਹੈ ਘੱਟ ਲੱਗੇਗਾ।
ਬੱਸ ਸਟੈਂਡ ਦੇ ਬਾਹਰ ਵੀ ਰਸਤਾ ਖੋਲ੍ਹਿਆ ਗਿਆ ਜੀ ਕੋਈ, ਜਿਸ ਰਾਸਤੇ ਤਾਂ ਹੀ ਲੋਕ ਜਾਂਦੇ ਨੇ?
ਉਹ ਛੋਟਾ ਗੇਟ ਹੈ ਜੀ ਖੁੱਲ੍ਹਾ ਗੱਲਾ।
ਉਹ ਬੰਦ ਹੋਣਾ ਚਾਹੀਦਾ।
ਉਹ ਬੰਦ ਹੋਣਾ ਚਾਹੀਦਾ ਜੀ, 20 ਦਿਨਾਂ ਵਾਸਤੇ ਬੰਦ ਕੀਤਾ ਜਾਵੇ। 20 ਦਿਨ ਦੇ ਵਿੱਚ ਵਿੱਚ ਤਾਂ ਰਿਜ਼ਲਟ ਮਿਲ ਜਾਏਗਾ ਜੀ, ਕੀ ਰਿਜ਼ਲਟ ਆ ਜੀ ਉਹਦਾ।
ਓਕੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਬੱਸ ਸਟੈਂਡ ਤੇ ਬਣੇ ਹੋਏ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਛੋਟਾ ਰਾਸਤਾ ਤੇ ਜਿਹੜਾ ਡਿਵਾਈਡਰ ਵਾਲਾ ਗਲਤ ਰਾਸਤਾ ਖੋਲ੍ਹਿਆ ਗਿਆ, ਇਸ ਨੂੰ ਬੰਦ ਕੀਤਾ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਬੱਸ ਸਟੈਂਡ ਤੇ ਕਿਸੇ ਵੀ ਤਰ੍ਹਾਂ ਦਾ ਟ੍ਰੈਫਿਕ ਜਿਹੜਾ ਉਹ ਜਾਮ ਨਾ ਹੋ ਸਕੇ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.